ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ akali dal ਛੱਡ ਕੇ aam adami party ਵਿੱਚ ਸ਼ਮੂਲੀਅਤ ਕਰਨ ਵਾਲੇ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੋਹੜਾ ਦੇ ਪਰਿਵਾਰ ਨੇ ਅੱਜ ਮੁੜ ਤੋਂ akali dal ਵਿੱਚ ਵਾਪਸੀ ਕਰ ਲਈ ਹੈ। akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ akali dal ਵਿੱਚ ਵਾਪਸੀ ਤੇ ਟੋਹੜਾ ਪਰਿਵਾਰ ਦਾ ਸਵਾਗਤ ਕੀਤਾ ਹੈ। ਦੱਸਣਯੋਗ ਹੈ ਕਿ ਪਟਿਆਲਾ ਹਲਕੇ ਵਿੱਚ ਗੁਰਚਰਨ ਸਿੰਘ ਟੋਹੜਾ ਦਾ ਪਰਿਵਾਰ ਚੰਗਾ ਵੱਡਾ ਅਸਰ ਰਸੂਖ ਰੱਖਦਾ ਹੈ। ਟੋਹੜਾ ਪਰਿਵਾਰ ਦਾ akali dal ਵਿੱਚ ਸ਼ਾਮਲ ਹੋਣਾ ਪਹਿਲਾਂ ਤੋਂ ਹੀ ਤੈਅ ਸੀ, ਸਿਰਫ ਰਸਮੀ ਐਲਾਨ ਹੋਣਾ ਹੀ ਬਾਕੀ ਸੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਟੋਹੜਾ ਪਰਿਵਾਰ ਸੁਖਬੀਰ ਸਿੰਘ ਬਾਦਲ ਦੇ ਸੰਪਰਕ ਵਿੱਚ ਸੀ। ਸੁਖਬੀਰ ਸਿੰਘ ਬਾਦਲ ਨੇ ਟੋਹੜਾ ਪਰਿਵਾਰ ਦੀ ਸ਼੍ਰੋਮਣੀ akali dal ਵਿੱਚ ਵਾਪਸੀ ਨੂੰ ਇੱਕ ਇਤਿਹਾਸਕ ਦਿਨ ਕਰਾਰ ਦਿੱਤਾ ਹੈ।
ਸ਼੍ਰੋਮਣੀ akali dal ਨੂੰ ਮੈਂ ਕਿਹਾ ਸਭ ਤੋਂ ਖੁਸ਼ੀ ਦਾ ਦਿਨ ਹੈ ਸ਼੍ਰੋਮਣੀ akali dal ਵਾਸਤੇ ਤੇ ਬਹੁਤ ਵੱਡਾ ਬਲ ਮਿਲਿਆ। ਸਰਦਾਰ ਹਰਮੇਲ ਸਿੰਘ ਟੋਹੜਾ ਸਾਹਿਬ, ਬੀਬੀ ਜੀ ਤੇ ਉਹਨਾਂ ਦੇ ਬੇਟੇ, ਪੂਰਾ ਪਰਿਵਾਰ ਸ਼੍ਰੋਮਣੀ akali dal ਵਾਪਸ ਆਇਆ। ਜਦੋਂ ਤੱਕ ਮੈਂ ਮੇਰਾ ਜਨਮ ਹੋਇਆ ਤੇ ਅੱਜ ਤੱਕ ਟੋਹੜਾ ਸਾਹਿਬ ਤੇ ਬਾਦਲ ਸਾਹਿਬ, ਜੇ akali dal ਦਾ ਨਾਂ ਲਈਏ ਤੇ ਉਹ ਨਾਂ 'ਚ ਟੋਹੜਾ ਸਾਹਿਬ ਤੇ ਅਕਾਲੀ ਤੇ ਬਾਦਲ ਸਾਹਿਬ ਦਾ ਨਾਂ ਹੀ ਹੁੰਦਾ ਸੀ। ਉਹ ਜਾਂ ਤਲਵੰਡੀ ਸਾਹਿਬ ਆਏ ਜਾਂ ਲੌਂਗੋਵਾਲ ਸਾਹਿਬ ਆਏ, ਪਰ ਨਾਂ ਇਹਨਾਂ ਦੇ ਮੇਨ ਟੋਹੜਾ ਸਾਹਿਬ ਤੇ ਬਾਦਲ ਸਾਹਿਬ ਦੀ ਜੋੜੀ ਮਤਲਬ ਲਗਾਤਾਰ ਚਾਲੀ ਪੰਜਾਹ ਸਾਲ, ਜਿੰਨੀ ਦੇਰ ਤੱਕ ਮੈਂ ਮੇਰੇ ਜਨਮ ਤੋਂ ਪਹਿਲੇ ਵੀ ਹੋਣਾ, ਪਰ ਮੇਰੇ ਜਨਮ ਤੋਂ ਬਾਅਦ ਜਦੋਂ ਵੀ ਮਿਲਿਆ ਕੀਤਾ, ਆ ਜੋੜੀ ਨੇ ਹੀ ਸ਼੍ਰੋਮਣੀ akali dal ਪੰਥ ਨੂੰ ਚਲਾਇਆ। ਟੋਹੜਾ ਸਾਹਿਬ ਦੀ ਜੋ ਦੇਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਿੱਖ ਪੰਥ ਵਾਸਤੇ ਹੈ, ਉਹ ਕੋਈ ਭੁਲਾ ਨਹੀਂ ਸਕਦਾ। ਸਾਨੂੰ ਬੜਾ ਦੁੱਖ ਲੱਗਿਆ ਸੀ, ਕੋਈ ਕਾਰਨਾਂ ਕਰਕੇ ਅਲੱਗ ਹੋ ਗਏ ਸੀ ਆਪਾਂ, ਪਰ ਅੱਜ ਸਵੇਰੇ ਹੀ ਮੈਨੂੰ ਬਾਦਲ ਸਾਹਿਬ ਦਾ ਫੋਨ ਆਇਆ, ਬੜੀ ਖੁਸ਼ੀ ਸੀ ਉਹਨਾਂ ਨੂੰ ਤੇ ਉਹ ਕਹਿੰਦੇ ਜੀ ਮੇਰਾ ਵੀ ਇੱਕ ਸੁਪਨਾ ਤੁਸੀਂ ਪੂਰਾ ਕਰਤਾ, ਸਾਰਾ ਪੰਥ ਇਕੱਠਾ ਕਰਤਾ ਤੇ ਜਿਹੜੇ ਸਾਥੀ, ਜਿਹੜਾ ਪਰਿਵਾਰ ਨਾ ਉਹਨਾਂ ਨੇ ਪੂਰੀ ਜ਼ਿੰਦਗੀ congress ਦੇ ਖਿਲਾਫ ਲੜਾਈ ਲੜੀ, ਅੱਜ ਉਹ ਪਰਿਵਾਰ ਇੱਕ ਮੇਨ ਹਿੱਸਾ akali dal ਦਾ ਬਣ ਕੇ ਆਇਆ ਤੇ ਮੈਨੂੰ ਉਹਨਾਂ ਨੂੰ ਬੜੀ ਖੁਸ਼ੀ ਹੈ। ਤੇ ਉਹ ਕਹਿੰਦੇ ਮੇਰੇ ਤਰਫੋਂ ਸਾਰਿਆਂ ਨੂੰ, ਪੰਜਾਬ ਨੂੰ ਵੀ ਮੈਸੇਜ ਦਿਓ ਕਿ ਸਾਡੇ ਵਾਸਤੇ ਇਹ ਬਹੁਤ ਵੱਡਾ ਇਤਿਹਾਸਿਕ ਦਿਨ ਹੈ। ਇੱਕ ਮਿੰਟ, ਮੈਂ ਇਹ ਅਸੀਂ ਮੈਂ ਇਹਦਾ ਪਰਿਵਾਰ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਸ ਪਰਿਵਾਰ ਵਾਂਗੂ ਅਸੀਂ ਰਵਾਂਗੇ ਪੂਰੀ ਜ਼ਿੰਦਗੀ। ਸਾਡੇ 'ਚ ਮੇਰੇ 'ਚ ਵੀ ਕੋਈ ਕਮੀਆਂ ਹੋਣੀਆਂ ਜਾਂ ਸਾਡੇ ਪਾਰਟੀ 'ਚ ਵੀ ਕਮੀ ਹੋਣੀ ਜਿਹਦੇ ਕਰਕੇ ਅਸੀਂ ਸਾਡੇ ਤੋਂ ਆ ਵਿਛੜ ਗਏ, ਪਰ ਹੁਣ ਉਹ ਕਮੀਆਂ ਨਹੀਂ ਹੋਣਗੀਆਂ। ਅਸੀਂ ਪੂਰੇ ਪਰਿਵਾਰ ਵਾਂਗੂ ਰੱਖ ਕੇ ਇੱਕ ਟੀਮ ਵਰਕ ਬਣ ਕੇ, ਕਿਉਂਕਿ ਪੋਲਿਟਿਕਸ ਟੀਮ ਵਰਕ ਹੈ, ਕੋਈ ਇੰਡੀਵਿਜੂਅਲ ਪੋਲਿਟਿਕਸ ਨਹੀਂ ਹੋ ਸਕਦੀ। ਜੇ ਇਕੱਲਾ ਕਹੇ ਕਿ ਸੁਖਬੀਰ ਸਿੰਘ ਬਾਦਲ ਹੀ ਇਕੱਲਾ ਚਲਾ ਸਕਦਾ, ਨਹੀਂ, ਸ਼੍ਰੋਮਣੀ ਅਕਾਲੀ ਦਲ ਇੰਡੀਵਿਜੂਅਲ ਨਾਲੋਂ ਵੱਡੀ ਇੰਸਟੀਟਿਊਸ਼ਨ ਹੈ। ਕੋਈ ਇੰਡੀਵਿਜੂਅਲ ਕਲੇਮ ਨਹੀਂ ਕਰ ਸਕਦਾ ਕਿ ਸਾਰਾ ਅਕਾਲੀ ਦਲ ਮੇਰੇ ਮੇਰਾ ਹੈ। ਅਕਾਲੀ ਦਲ ਕੌਮ ਦਾ ਹੈ, ਪੰਜਾਬੀਆਂ ਦਾ, ਤੇ ਆ ਸਾਰਾ ਪਰਿਵਾਰ ਹੀ ਚਲਾਉਂਦਾ ਤੇ ਪਰਿਵਾਰ ਹੀ ਨਹੀਂ ਇੰਨਾ ਸੰਘਰਸ਼ ਅਕਾਲੀ ਦਲ ਦੇ ਪਰਿਵਾਰ ਨਹੀਂ, ਦੇਖੋ ਕਿੱਥੇ ਤੋਂ ਕਿੱਥੇ ਅਕਾਲੀ ਦਲ ਨੂੰ ਪਹੁੰਚਾਇਆ।
ਸੁਖਬੀਰ ਜੀ, ਇੱਕ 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 ਪਬਲਿਕ ਪਰਸੈਪਸ਼ਨ ਹੈ ਕਿ ਜਿਹੜੀ ਪਿਛਲੇ ਦਿਨ ਹੈ ਆਪਣੇ ਲੱਗ- ਲੱਗਦਾ ਰਿਹਾ ਕਿ ਟਕਸਾਲੀ ਅਕਾਲੀ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਉਸੇ ਡੈਮੇਜ ਕੰਟਰੋਲ ਦਾ ਹਿੱਸਾ ਹੈ ਕਿ ਟੋਹੜਾ ਪਰਿਵਾਰ ਨੂੰ ਇਸ 'ਚ ਸ਼ਾਮਿਲ ਕੀਤਾ ਜਾ ਰਿਹਾ।
ਯਾਰ ਮੈਂ ਮੈਂ ਪਲੀਜ਼ ਉਹਦੇ ਚ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਪਹਿਲੇ ਵੀ ਕਿਹਾ ਸੀ, ਬ੍ਰਹਮਪੁਰਾ ਸਾਹਿਬ ਮੇਰੇ ਪਿਤਾ ਸਮਾਨ ਹੈ, ਮੈਂ ਉਹਨਾਂ ਦੀ ਪੂਰੀ ਰਿਸਪੈਕਟ ਕਰਦਾ, ਡਾਕਟਰ ਅਜਨਾਲਾ ਦੀ ਪੂਰੀ ਰਿਸਪੈਕਟ ਕਰਦਾ, ਸੇਖਵਾਂ ਸਾਹਿਬ ਦੀ ਪੂਰੀ ਰਿਸਪੈਕਟ ਕਰਦਾ, ਤੇ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਵੀ ਨਹੀਂ ਬੋਲੂੰਗਾ।
ਪਟਿਆਲੇ 'ਚ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ, congress ਨਾਲ ਜਾਂ?
ਅੱਜ ਪਟਿਆਲੇ 'ਚ ਮੁਕਾਬਲਾ ਡਾਕਟਰ ਗਾਂਧੀ ਨਾਲ ਤੇ ਕੈਪਟਨ ਰਾਣੀ ਤੀਜੇ ਨੰਬਰ ਤੇ ਜਾ ਰਹੀ ਹੈ।
ਪੰਜਾਬ 'ਚ ਕਿਹਦੇ ਨਾਲ ਮੰਨਦੇ ਹੋ? ਪੰਜਾਬ 'ਚ ਕਿਹਦੇ ਨਾਲ ਮੰਨਦੇ ਹੋ ਤੁਸੀਂ?
ਪੰਜਾਬ ਤਾਂ congress ਨਾਲ ਹੈ, ਪਰ ਪਟਿਆਲੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਤੀਜੇ ਨੰਬਰ ਤੇ ਹੋ ਗਈ ਹੈ।
ਮਤਲਬ ਤੁਸੀਂ ਮੰਨਦੇ ਹੋ ਡਾਕਟਰ ਗਾਂਧੀ ਨੇ ਕੰਮ ਕੀਤਾ ਹੈ?
ਲੋਕ ਕੰਪੀਟੀਸ਼ਨ ਗਾਂਧੀ ਨਾਲ ਹੈ।
ਤੁਸੀਂ ਮੰਨਦੇ ਹੋ ਕਿ doctor Gandhi he has performed according to his ability?
He is not performed according to capacity. Shiromani Akali Dal ਦੇ ਉਮੀਦਵਾਰ ਰਖੜਾ ਸਾਹਿਬ ਘੱਟ ਤੋਂ ਘੱਟ ਲੱਖ ਵੋਟ ਤੋਂ ਉੱਤੇ ਜਿੱਤਣਗੇ। ਜੈ ਜੀ ਮੇਰੇ ਸਰਵੇ ਆ ਰਹੇ, ਜੈ ਜੀ ਰਿਪੋਰਟ ਆ ਰਹੀ ਹੈ, ਜੈ ਜੀ ਗਰਾਊਂਡ ਫੈਸਿਲਿਟੀ ਸਿਚੁਏਸ਼ਨ ਹੈ। ਪ੍ਰੈਕਟੀਕਲੀ ਤੁਸੀਂ ਦੇਖ ਲਓ, captain amrinder ਸਿੰਘ ਦੇ ਦੋ ਸਾਲ ਦੇ ਰਾਜ ਨੇ ਬਿਲਕੁਲ ਪਟਿਆਲੇ ਹਲਕੇ ਦੇ ਲੋਕਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਕਰਤੀ ਕੈਪਟਨ ਸਾਹਿਬ ਨਾਲ।
Bureau report, Punjab today.